ਹਾਂਜੀ, ਆ ਦੇਖੋ, ਕੱਚਾ ਸਾਈ ਰੋਡ ਦੇ ਉੱਤੇ ਨਾ ਲੱਗੇ ਸੀ ਲੁਟੇਰੇ ਤੇ ਆ ਫੜ ਲਏ ਆ। ਹੁਣ ਇਹ ਥਾਣੇ ਭੇਜਤੇ ਆ, ਪੁਲਿਸ ਨੂੰ ਫੜਾਤੇ ਆ। ਤੇ ਆ ਤੁਸੀਂ ਦੇਖੋ ਜਰੂਰ, ਆ ਵੀਡੀਓ ਨੂੰ ਦੇਖੋ ਤੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ।
ਸਰ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ੇ ਵਿਰੁੱਧ ਇੱਕ ਮੁਹਿੰਮ ਜਿਹੜੀ ਚਲਾਈ ਗਈ ਹੈਗੀ ਹੈ, ਉਹਨੂੰ ਲੈ ਕੇ ਜੇ ਆਪਾਂ ਮੋਗਾ ਜ਼ਿਲ੍ਹਾ ਦੀ ਗੱਲ ਕਰੀਏ ਤੇ ਮੋਗਾ ਜ਼ਿਲ੍ਹਾ ਦੀ ਪੁਲਿਸ ਵੱਲੋਂ ਲਗਾਤਾਰ ਨਾਕੇਬੰਦੀ ਕੀਤੀ ਜਾਂਦੀ ਹੈਗੀ ਹੈ, ਜਾਂਚ ਵੀ ਕੀਤੀ ਜਾ ਰਹੀ ਹੈ ਔਰ ਕੁਝ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀਆਂ ਨੇ, ਉਹਨਾਂ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾਂਦੀ ਹੈਗੀ ਆ ਔਰ ਕੁਝ ਆਰੋਪੀ ਵੀ ਜਿਹੜੇ ਕੱਲ ਗ੍ਰਿਫਤਾਰ ਕੀਤੇ ਨੇ। ਕੀ ਹੈ ਸਾਰਾ ਮਾਮਲਾ?
ਹਾਂਜੀ, ਇਹ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਚਲਾਈ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਦੇ ਚੱਲਦਿਆਂ ਥਾਣਾ ਸਿਟੀ ਮੋਗਾ ਵੱਲੋਂ ਕੱਲ 222 ਨੰਬਰ ਐਫਆਈਆਰ ਜਿਹੜੇ ਰਜਿਸਟਰ ਕੀਤੀ ਹੈ। ਇਹ ਲਵਪ੍ਰੀਤ ਕੌਰ ਤੇ ਜਸਵਿੰਦਰ ਸਿੰਘ ਦੋਨੋਂ ਡਾਲੇ ਪਿੰਡ ਦੇ ਰਹਿਣ ਵਾਲੇ ਹੈ। ਇਹਨਾਂ ਦੇ ਖਿਲਾਫ ਜਿਹੜੀ ਇਹ ਐਫਆਈਆਰ ਰਜਿਸਟਰ ਹੋਈ ਹੈ। ਇਹ ਸਾਨੂੰ ਇਨਫੋਰਮੇਸ਼ਨ ਸੀਗੀ, ਇਹ ਜਿਹੜੇ ਰਾਹਗੀਰ ਸੀਗੇ, ਰਾਹਗੀਰਾਂ ਤੋਂ ਜਾਂਦਿਆਂ ਤੋਂ ਜਿਹੜੀ ਇਹ ਸਨੈਚਿੰਗ ਕਰਦੇ ਸੀ।
ਸਰ, ਕੀ ਇਹਨਾਂ ਤੋਂ ਬਰਾਮਦਗੀ ਹੋਈ ਹੈ? ਕਿੱਦਾਂ
ਬਰਾਮਦਗੀ ਹਜੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਫਿਰ ਆਪਾਂ ਇਹਨਾਂ ਤੋਂ
ਸਰ, ਕੋਈ ਮੁੱਢਲੀ ਮੁੱਢਲੀ ਜਾਂਚ ਆਇਆ ਵੀ ਕਿੱਦਾਂ ਇਹ ਪਲੈਨਿੰਗ ਕਰਦੇ ਸੀ ਜਾਂ ਲਿਫਟ ਲੈਂਦੇ ਸੀ ਜਾਂ ਕਿੱਦਾਂ ਕਰਦੇ ਸੀ?
ਨਹੀਂ, ਇਹ ਬਸ ਜਿਵੇਂ ਬਾਈਕ ਤੇ ਜਾਂਦੇ ਸੀ, ਜੇ ਕੋਈ ਰਾਹਗੀਰ ਜਿੱਦਾਂ ਕੋਈ ਚੱਲਦਾ ਹੈ ਜਾਂ ਕੋਈ ਵਹੀਕਲ ਕੋਈ ਸਲੋ ਹੈ, ਉਹਨਾਂ ਤੋਂ ਜਿਹੜਾ ਪਰਸ ਵਗੈਰਾ ਸਨੈਚ ਕਰ ਲੈਂਦੇ।
ਕਿੰਨੀ ਕੁ ਉਮਰ ਦੇ ਲਗਭਗ ਇਤਰਾਜ਼ ਲੱਗ ਰਹੇ ਨੇ ਦੇਖਣ ਨੂੰ?
ਇਹ ਉਮਰ ਇਹਨਾਂ ਦੀ ਕੋਈ ਹੈਗੀ ਹੈ ਕੋਈ 30 24 ਸਾਲ ਦੇ ਅਰਾਊਂਡ।
ਤੇ ਆਪਸ ਚ ਕੋਈ ਇਹਨਾਂ ਦਾ ਹੈ ਰਿਸ਼ਤੇਦਾਰੀ?
ਨਹੀਂ, ਕੋਈ ਰਿਸ਼ਤਾ ਨਹੀਂ।
ਤੇ ਪਿੱਛੇ ਜੇ ਦਸਾਈ ਰੋਡ ਦੀ ਵੀ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਉਹ ਵੀ ਇਹੀ ਨੇ ਦੋ ਜਣੇ?
ਜੀ।
ਸਰ, ਪਿਛਲੇ ਦਿਨਾਂ ਦੇ ਵਿੱਚ ਵੀ ਕੋਈ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀਆਂ ਸੀਗੀਆਂ, ਉਹਨਾਂ ਚੋਂ ਵੀ ਕੋਈ ਗ੍ਰਿਫਤਾਰੀ ਕੀਤੀ ਹੈਗੀ ਹੈ?
ਨਾ, ਹਾਂਜੀ, ਇਹ ਜਿਹੜਾ ਐਫਆਈਆਰ ਹੈਗੇ, ਇਹ ਜਿਹੜਾ ਆਪਣਾ ਜਸਵਿੰਦਰ ਹੈਗਾ, ਇਹਦੀ ਅਰੈਸਟ ਉਸੇ 'ਚ ਹੀ ਪਈ ਹੈ ਜਿਹੜੀ ਵੀਡੀਓ ਵਾਇਰਲ ਹੋਈ।
ਹੁਣ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਤੇ ਰਿਮਾਂਡ ਲਿੱਤਾ ਜਾਏ।
ਸਰ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ੇ ਵਿਰੁੱਧ ਇੱਕ ਮੁਹਿੰਮ ਜਿਹੜੀ ਚਲਾਈ ਗਈ ਹੈਗੀ ਹੈ, ਉਹਨੂੰ ਲੈ ਕੇ ਜੇ ਆਪਾਂ ਮੋਗਾ ਜ਼ਿਲ੍ਹਾ ਦੀ ਗੱਲ ਕਰੀਏ ਤੇ ਮੋਗਾ ਜ਼ਿਲ੍ਹਾ ਦੀ ਪੁਲਿਸ ਵੱਲੋਂ ਲਗਾਤਾਰ ਨਾਕੇਬੰਦੀ ਕੀਤੀ ਜਾਂਦੀ ਹੈਗੀ ਹੈ, ਜਾਂਚ ਵੀ ਕੀਤੀ ਜਾ ਰਹੀ ਹੈ ਔਰ ਕੁਝ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀਆਂ ਨੇ, ਉਹਨਾਂ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾਂਦੀ ਹੈਗੀ ਆ ਔਰ ਕੁਝ ਆਰੋਪੀ ਵੀ ਜਿਹੜੇ ਕੱਲ ਗ੍ਰਿਫਤਾਰ ਕੀਤੇ ਨੇ। ਕੀ ਹੈ ਸਾਰਾ ਮਾਮਲਾ?
ਹਾਂਜੀ, ਇਹ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਚਲਾਈ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਦੇ ਚੱਲਦਿਆਂ ਥਾਣਾ ਸਿਟੀ ਮੋਗਾ ਵੱਲੋਂ ਕੱਲ 222 ਨੰਬਰ ਐਫਆਈਆਰ ਜਿਹੜੇ ਰਜਿਸਟਰ ਕੀਤੀ ਹੈ। ਇਹ ਲਵਪ੍ਰੀਤ ਕੌਰ ਤੇ ਜਸਵਿੰਦਰ ਸਿੰਘ ਦੋਨੋਂ ਡਾਲੇ ਪਿੰਡ ਦੇ ਰਹਿਣ ਵਾਲੇ ਹੈ। ਇਹਨਾਂ ਦੇ ਖਿਲਾਫ ਜਿਹੜੀ ਇਹ ਐਫਆਈਆਰ ਰਜਿਸਟਰ ਹੋਈ ਹੈ। ਇਹ ਸਾਨੂੰ ਇਨਫੋਰਮੇਸ਼ਨ ਸੀਗੀ, ਇਹ ਜਿਹੜੇ ਰਾਹਗੀਰ ਸੀਗੇ, ਰਾਹਗੀਰਾਂ ਤੋਂ ਜਾਂਦਿਆਂ ਤੋਂ ਜਿਹੜੀ ਇਹ ਸਨੈਚਿੰਗ ਕਰਦੇ ਸੀ।
ਸਰ, ਕੀ ਇਹਨਾਂ ਤੋਂ ਬਰਾਮਦਗੀ ਹੋਈ ਹੈ? ਕਿੱਦਾਂ
ਬਰਾਮਦਗੀ ਹਜੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਫਿਰ ਆਪਾਂ ਇਹਨਾਂ ਤੋਂ
ਸਰ, ਕੋਈ ਮੁੱਢਲੀ ਮੁੱਢਲੀ ਜਾਂਚ ਆਇਆ ਵੀ ਕਿੱਦਾਂ ਇਹ ਪਲੈਨਿੰਗ ਕਰਦੇ ਸੀ ਜਾਂ ਲਿਫਟ ਲੈਂਦੇ ਸੀ ਜਾਂ ਕਿੱਦਾਂ ਕਰਦੇ ਸੀ?
ਨਹੀਂ, ਇਹ ਬਸ ਜਿਵੇਂ ਬਾਈਕ ਤੇ ਜਾਂਦੇ ਸੀ, ਜੇ ਕੋਈ ਰਾਹਗੀਰ ਜਿੱਦਾਂ ਕੋਈ ਚੱਲਦਾ ਹੈ ਜਾਂ ਕੋਈ ਵਹੀਕਲ ਕੋਈ ਸਲੋ ਹੈ, ਉਹਨਾਂ ਤੋਂ ਜਿਹੜਾ ਪਰਸ ਵਗੈਰਾ ਸਨੈਚ ਕਰ ਲੈਂਦੇ।
ਕਿੰਨੀ ਕੁ ਉਮਰ ਦੇ ਲਗਭਗ ਤਰਾਜ ਲੱਗ ਰਹੇ ਨੇ ਦੇਖਣ ਨੂੰ?
ਇਹ ਉਮਰ ਇਹਨਾਂ ਦੀ ਕੋਈ ਹੈਗੀ ਹੈ ਕੋਈ 30 24 ਸਾਲ ਦੇ ਅਰਾਊਂਡ।
ਤੇ ਆਪਸ 'ਚ ਕੋਈ ਇਹਨਾਂ ਦਾ ਹੈ ਰਿਸ਼ਤੇਦਾਰੀ?
ਨਹੀਂ, ਕੋਈ ਰਿਸ਼ਤਾ ਨਹੀਂ।
ਤੇ ਪਿੱਛੇ ਜੇ ਦਸਾਂ ਰੋਡ ਦੀ ਵੀ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਉਹ ਵੀ ਇਹੀ ਨੇ ਦੋ ਜਣੇ?
ਜੀ।
ਸਰ, ਪਿਛਲੇ ਦਿਨਾਂ ਦੇ ਵਿੱਚ ਵੀ ਕੋਈ ਸੋਸ਼ਲ ਮੀਡੀਆ ਤੋਂ ਉੱਤੇ ਵੀਡੀਓ ਵਾਇਰਲ ਹੋ ਰਹੀਆਂ ਸੀਗੀਆਂ, ਉਹਨਾਂ ਚੋਂ ਵੀ ਕੋਈ ਗ੍ਰਿਫਤਾਰੀ ਕੀਤੀ ਹੈਗੀ ਹੈ?
ਨਾ, ਹਾਂਜੀ, ਇਹ ਜਿਹੜਾ FIR ਹੈਗੇ, ਇਹ ਜਿਹੜਾ ਆਪਣਾ ਜਸਵਿੰਦਰ ਹੈਗਾ, ਇਹਦੀ ਅਰੈਸਟ ਉਸੇ 'ਚ ਹੀ ਪਈ ਹੈ ਜਿਹੜੀ ਵੀਡੀਓ ਵਾਇਰਲ।
ਹੁਣ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਤੇ ਰਿਮਾਂਡ ਲਿੱਤਾ ਜਾਏ।